ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ। ਸੋ ਕਿਸ ਬਰੀਡ ਦੇ ਵਿੱਚ ਹੈਗੇ ਆ ਦੋਸਤੋ, ਆਪਾਂ ਮਾਲਕ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਏਰੀਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਨਾਲ ਨਾਲ ਲੱਗਦੇ ਪਿੰਡ ਦੋਸਤੋ ਬਰਵਾਲਾ, ਚੀਮਾ, ਦੁੱਬਲੀ, ਵੱਡੇ ਸਭਰਾ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਜਿਸ ਘਰੋਂ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ, ਤਕਰੀਬਨ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕਰ ਚੁੱਕੇ ਹਾਂ ਆਪਣੇ ਚੈਨਲ ਤੇ। ਵੀਰ ਹਰਵੇਲ ਓਨਰ ਨੇ, ਮਾਲਕ ਨੇ। ਸੋ ਵੀਰ ਹਰਵੇਲ ਦੇ ਨੰਬਰ ਆਪਾਂ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰਦੇ ਨੇ ਦੋਸਤੋ। ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਫੁੱਲ ਇਨਫੋਰਮੇਸ਼ਨ ਦੇ ਸਮੇਤ। ਜਿਹੜੀ ਵੈੜ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਗੱਲਬਾਤ ਕਰਕੇ ਉਹ ਵੈੜ ਖਰੀਦ ਸਕਦੇ ਹੋ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵੀਰ ਜੀ। ਤੇ ਹਰਵੇਲ ਵੀਰੇ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਜੀ?
ਬਾਈ ਆਪਣੇ ਕੋਲੇ ਇੱਕ ਤੋਕੜ ਗੱਭਣ ਮੱਝ ਆ, ਦੋ ਗਾਵਾਂ ਨੇ, ਤਾਂ ਇੱਕ ਹੋਰ ਗੱਭਣ ਮੱਝ ਹੈਗੀ ਆ।
ਜੀ,
ਤਾਂ ਆਪਾਂ ਗਾਵਾਂ ਕਵਰ ਕਰੀਏ ਪਹਿਲਾਂ ਫਿਰ।
ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਜੀ, ਆਪਣੇ ਕੋਲ ਜਿਹੜੀ ਇਹ ਵੈੜ ਸਾਹਮਣੇ ਆਪਣੇ ਦਿਸ ਰਹੀ ਆ, ਇਹ ਕਿਸ ਬਰੀਡ ਵਿੱਚ ਹੈਗੀ ਹੈ ਭਲਾ ਇਹ?
ਇਹ ਬਾਈ ਜੀ shahiwal ਤੇ HF ਦਾ ਕ੍ਰਾਸ ਆ, ਕਿਤੇ ਨਾ ਕਿਤੇ ਥੋੜਾ ਬਹੁਤ।
ਠੀਕ ਹੈ ਜੀ, ਠੀਕ ਹੈ, shahiwal ਤੇ HF ਦਾ ਕ੍ਰੋਸ ਆ।
ਹਾਂਜੀ,
ਤੇ ਵੀਰ ਕਿੰਨੇ ਕੁ ਦਿਨ ਅੱਗੇ ਸੂਣ ਦੇ ਵਿੱਚ ਪਏ ਇਸਦੇ?
ਇਹਦੇ ਬਾਈ 10 ਤੋਂ 12 13 ਦਿਨ, ਯਾਨੀ ਕਿ 15 ਦੇ ਐਵਰੇਜ ਮੰਨ ਕੇ ਚੱਲੀਏ ਆਪਾਂ।
15 ਕੁ ਦਿਨ ਪਏ ਆ ਹਜੇ।
ਹਾਂਜੀ ਹਾਂਜੀ, ਪਈ ਹੋਈ ਆ ਵੈਸੇ, ਖੁੱਲ ਜੂਗੀ ਪੂਰੀ।
ਲੈ ਲੂਏ ਮਤਲਬ ਪੈਣਾ ਸ਼ੁਰੂ ਹੋ ਗਈ ਆ। ਹਾਂਜੀ।
ਬਾਕੀ ਸਭ ਤੋਂ ਵੱਡੀ ਗੱਲ ਆ ਠੰਡੀ ਸੀਲ ਆ। ਆਹ ਚੀਜ਼ ਤੁਸੀਂ ਨੋਟ ਕਰ ਸਕਦੇ ਜੋ, ਇਹ ਪੂਰੀ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਢਿੱਲ ਢੁੱਲ ਬਹੁਤ ਜ਼ਿਆਦੀ ਆ। ਹਾਂਜੀ
ਬਾਕੀ ਸਭ ਤੋਂ ਚੰਗੀ ਚੀਜ਼ ਇਹਦੇ ਵਿੱਚ ਇਹ ਹੈ ਕਿ ਠੰਡੀ ਸੀਲ ਆ।
ਜੀ, ਆਹ ਵੇਖੋ ਦੋਸਤੋ, ਬਿਲਕੁਲ ਸੀਲ ਸਲੱਗ ਪਸ਼ੂ ਹੈਗਾ ਦੋਸਤੋ।
ਬਹੁਤ ਸੀਲ ਸਲਾਗਾ, ਬਹੁਤ ਹੀ ਵਧੀਆ।
ਆਹ ਵੇਖੋ, ਥਣਾਂ ਦੀ ਲੰਬਾਈ ਮੁੱਠੀ ਵਾਲਾ ਥਣ ਦੋਸਤੋ।
ਹਾਂ, ਮੱਝ ਟਾਈਪ ਥਣ ਲੱਗਿਆ ਇਹਨੂੰ,
ਹਵਾਨਾ ਜਦ ਪੂਰਾ ਭਰ ਲੈਣਾ ਦੋਸਤੋ, ਬਿਲਕੁਲ ਤਿਆਰ ਕਰਕੇ ਇਹਨੇ ਜਿਹੜਾ ਸੂਣਾ ਹੈਗਾ।
ਪੂਰਾ ਭਰੂਗੀ। ਹਾਂਜੀ, ਬਾਕੀ ਸਭ ਤੋਂ ਚੰਗੀ ਚੀਜ਼ ਆ ਸੰਧੂ ਸਾਹਿਬ, ਠੰਡੀ ਬਹੁਤ ਆ।
ਤੇ ਠੰਡੀ ਆ। ਤੇ ਵੀਰ ਹਰਵੇਲ, ਕਿੰਨਵਾਂ ਸੂਆ ਭਲਾ ਸੂਣ ਜਾ ਰਹੀ ਹੈ
ਇਹ ਦੂਜੀ ਵਾਰ ਸੂਣ ਜਾ ਰਹੀ ਸੰਧੂ ਸਾਹਿਬ।
ਜੀ?
ਪਹਿਲੇ ਸੂਏ ਇਹਨਾਂ ਦੇ ਮਾਲਕਾਂ ਦੇ ਮੁਤਾਬਕ 11 11.5 ਲੀਟਰ ਜਿਹੜਾ ਦੁੱਧ ਇਹਨੇ ਦਿੱਤਾ ਵਾ।
ਹਾਂਜੀ, ਦਿੱਤਾ ਦਿੱਤਾ। ਸੋ
ਤਕਰੀਬਨ ਆਪਾਂ ਵੀ ਉਮੀਦ ਕਰਦੇ ਹਾਂ 12 12.5 13 ਤੱਕ ਦਾ ਇਸ ਵਾਰ।
ਜੀ, ਸਭ ਤੋਂ ਪਹਿਲਾਂ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਬਾਡੀ ਸਟਰਕਚਰ ਵਿਖਾ ਦਿੰਦਾ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦਾ। ਉਸ ਤੋਂ ਬਾਅਦ ਜਿਹੜਾ ਹੁਣ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਆਹ ਵੇਖੋ ਜੀ, ਆਹ ਮੂੰਹ ਮੱਥਾ ਹੈਗਾ ਦੋਸਤੋ, ਤੇ shahiwal ਦੇ ਵਿੱਚ HF ਦਾ ਕ੍ਰੋਸ ਹੈਗਾ ਦੋਸਤੋ।
ਬਹੁਤ
ਬੈਕ ਸਾਈਡ ਤੋਂ ਜਿਹੜੀ ਤੁਸੀਂ ਬਿਲਕੁਲ ਵੇਖੋਗੇ shahiwal ਦੀ ਦਿੱਖ ਹੈਗੀ ਆ, ਥਣਾਂ ਤੋਂ ਲੈ ਕੇ ਜਿਹੜੀ ਸੂਹ ਦੀ ਬਿਲਕੁਲ ਜਿਹੜੀ ਤੁਸੀਂ ਵੇਖੋਗੇ। ਤੇ ਹਾਈਟ ਜਿਹੜੀ ਆ ਦੋਸਤੋ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਮੀਡੀਅਮ ਜਿਹੜੀ ਹਾਈਟ ਤਕਰੀਬਨ ਇਸ ਵੈੜ ਦੀ ਹੈਗੀ ਆ, ਜੋ ਦੱਸਣਯੋਗ ਆ ਦੋਸਤੋ, ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ। ਤੇ ਬਾਕੀ ਹਰਵੇਲ ਵੀਰੇ, ਹੋਰ ਮਤਲਬ ਇਸ ਦੇ ਬਾਰੇ ਕੁਝ?
ਸੰਧੂ ਸਾਹਿਬ ਜੀ, ਬਾਕੀ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਪਸ਼ੂ ਦੇ ਵਿੱਚ ਹੋਣੀਆਂ ਚਾਹੀਦੀਆਂ, ਉਹ ਹੈਗੀਆਂ। ਸਭ ਤੋਂ ਵੱਡੀ ਗੱਲ ਗਾਂ ਦਾ ਥਣ ਚੰਗਾ ਹੋਣਾ ਚਾਹੀਦਾ, ਤਾਂ ਉਹ ਬਿਲਕੁਲ ਹੈਗਾ ਇਹਦਾ।
ਜੀ।
ਤੇ ਬਾਕੀ ਠੰਡੀ ਆ, ਜਿਵੇਂ ਘਰਾਂ ਵਿੱਚ ਆਪਾਂ ਆਮ ਹੀ ਤਕਰੀਬਨ ਰੱਖਣੀ ਹੁੰਦੀ ਛੋਟੀ ਮੋਟਾ ਜਿਵੇਂ ਘਰ ਦੇ ਗੁਜ਼ਾਰੇ ਵਾਸਤੇ, ਤਾਂ ਸਭ ਤੋਂ ਵਧੀਆ ਗੱਲ ਹੈ ਕਿ ਇਹਦਾ ਰੇਟ ਜਾਇਜ਼
ਜੀ। ਬਿਲਕੁਲ ਜੀ। ਤੇ ਰੇਟ ਵੀਰ ਜੀ ਕੀ ਕਰਤਾ ਭਲਾ?
ਆ। ਸੰਧੂ ਸਾਹਿਬ ਜੀ, ਇਹਦਾ 23,500 ਰੁਪਈਆ ਰੇਟ ਆ, ਜਿਹਦੇ ਵਿੱਚ 500 ਰੁਪਈਆ ਮਾਨਤਾਨ ਕਰਾਂਗੇ, 23,000 ਰੁਪਏ ਦੀ ਆਪਾਂ ਵੈੜ ਦੇਵਾਂਗੇ।
ਠੀਕ ਆ। ਆ ਵੇਖੋ ਦੋਸਤੋ, 23,500 ਰੁਪਈਆ ਜਿਹੜੀ ਵੀਰ ਨੇ ਡਿਮਾਂਡ ਕੀਤੀ।
ਬਾਕੀ ਸੰਧੂ ਸਾਹਿਬ ਜੀ, ਸੂਣ ਤੋਂ ਬਾਅਦ ਇਹਦਾ ਰੇਟ ਅਲੱਗ ਹੋਊਗਾ।
ਠੀਕ ਹੈ ਜੀ।
ਬਾਕੀ ਥਣ ਦੀ ਗਰੰਟੀ ਆਪਣੀ ਰਹੂਗੀ।
ਠੀਕ ਹੈ।
ਹਾਂਜੀ, ਬਹੁਤ ਹੀ ਵਧੀਆ,
ਆ ਵੇਖੋ ਦੋਸਤੋ, ਸੀਲ ਸਲੱਗ ਪਸ਼ੂ ਆ ਦੋਸਤੋ। ਆ ਵੇਖੋ ਵੀ ਜਿਵੇਂ ਮਰਜ਼ੀ ਹੱਥ ਲਾਈ ਚਲੋ, ਜਿਹੜੇ ਪਾਸੇ ਮਰਜ਼ੀ ਹੱਥ ਲੈ, ਬੱਚਾ ਵੀ ਬੈਠਾ ਰਵੇ ਥੱਲੇ, ਵੀ ਇਹ ਨਹੀਂ ਵੀ ਕਿਤੇ ਹਿੱਲ ਜਾਊਗੀ।
ਜਿਵੇਂ ਹਾਂ ਕੋਈ ਚੱਕਰ,
ਆ ਵੇਖੋ ਤੇ
ਚੰਗੀ ਆ, ਠੰਡੀ ਆ।
ਠੀਕ ਆ ਵੀਰ ਜੀ।
ਦੂਸਰੀ
ਸੋ ਕਿਸਾਨ ਵੀਰੋ, ਜਿਹੜੀ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ ਉਹ ਵੀ ਚੰਗੀ ਆ ਵੈੜ ਦੋਸਤੋ, ਕਿਉਂਕਿ ਵਧੀਆ ਚੰਗਾ ਲੇਵਾ ਹਜੇ ਤਿਆਰ ਕਰਕੇ ਇਸ ਵੈੜ ਨੇ ਵੀ ਸੂਣਾ ਹੈਗਾ। ਵਧੇਰੇ ਜਾਣਕਾਰੀ ਇਹ ਵੀ ਆਪਾਂ ਵੀਰ ਹਰਵੇਲ ਦੇ ਪਾਸੋਂ ਲੈ ਲੈਂਦੇ ਆ। ਸੋ ਹਰਵੇਲ ਵੀਰੇ, ਵੀ ਜਿਹੜੀ ਇਹ ਵੈੜ ਆ ਇਹ ਕਿਹੜੀ ਬਰੀਡ ਦੇ ਵਿੱਚ ਆ ਗਈ ਭਲਾ? HF ਆ?
ਇਹ HF, ਆਪਾਂ ਇਹਨੂੰ Ayrshire ਦਾ ਵੀ ਕਹਿ ਸਕਦੇ ਹਾਂ, ਜਿਹੜਾ ਕਲਰ ਹੈ ਇਹਦਾ ਲਾਲੀ ਵਿੱਚ ਆਉਂਦਾ ਤਾਂ HF Ayrshire ਤਕਰੀਬਨ ਜਿਹੜੀ ਇਹਦੀ ਲਿਸ਼ਕ ਆ ਉਹ ਤਕਰੀਬਨ ਉਹ ਜਿਹੜੀ ਚੀਜ਼ ਆ।
ਠੀਕ ਹੈ ਜੀ। ਜੀ, Ayrshire ਦੀ ਆ ਜੀ।
ਬਾਕੀ ਦੂਜੇ ਸੂਏ ਇਹਨੇ ਸੂਣਾ ਤੇ ਤਕਰੀਬਨ ਜਿਹੜਾ ਇਹਦਾ ਪਿਛਲੀ ਵਾਰ ਦੁੱਧ ਸੀਗਾ 17.5 18 ਲੀਟਰ ਪਹਿਲਾਂ ਥੱਲੇ ਸੀਗਾ, ਤਾਂ ਐਰਕੀ ਉਮੀਦ ਆ ਕਿ 22-23 ਲੀਟਰ ਦੁੱਧ ਜਿਹੜਾ ਹੈ ਆਰਾਮ ਨਾਲ ਦਊ।
ਠੀਕ ਹੈ ਜੀ।
ਸਭ ਤੋਂ ਵਧੀਆ ਇਹਦੇ 'ਚ ਇਹਦੇ ਵੱਡੇ ਯਾਨੀ ਕਿ ਆਪਾਂ ਕਹਿ ਸਕਦੇ ਕਿ ਜਿਹੜੀ ਇਸ ਤੋਂ ਵੱਡੀ ਵੱਛੀ ਹੈ, ਇਹਦੀ ਭੈਣ ਕਹਿ ਸਕਦੇ ਹਾਂ, ਆਪਣੇ ਕੋਲੇ ਹੈ ਸ਼ਹਿਰ ਦੀ, ਉਹ ਖੜੀ ਆ, ਆਪਾਂ ਉਹ ਵੀ ਕਵਰ ਮਾੜੀ ਜਿਹੀ ਕਰ ਦਈਏ, ਤਾਂ ਬਾਕੀ ਫਿਰ ਇਹਦੀ ਡਿਟੇਲ ਵੀ ਆਪਾਂ ਦੱਸ।
ਠੀਕ ਹੈ ਜੀ। ਠੀਕ ਹੈ। ਆਹ ਪਹਿਲਾਂ ਦੋਸਤੋ ਇਸ ਜਿਹੜੀ ਵੱਡੀ ਭੈਣ ਹੈਗੀ ਆ ਵੀ ਤਕਰੀਬਨ ਉਹ ਵੀ ਤੁਹਾਨੂੰ ਵੀਰ ਦੇ ਘਰੇ ਫਾਰਮ 'ਤੇ ਹੈਗੀ ਆ, ਡੇਅਰੀ ਪਰਪਸ ਵਾਸਤੇ ਰੱਖੀ ਹੋਈ, ਉਹ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ। ਉਸ ਤੋਂ ਬਾਅਦ ਆਪਾਂ ਵਧੇਰੇ ਜਾਣਕਾਰੀ ਇਸ ਦੀ ਲੈ ਲੈਂਦੇ ਆ। ਸੋ ਹਰਵੇਲ ਵੀਰੇ, ਜਿਹੜੀ ਇਹ ਆਪਣੇ ਘਰ ਦੀ ਵਹਿੜ ਹੀ ਆ ਜੀ?
ਇਹ ਦੋਨੇ ਆਪਾਂ ਯਾਨੀ ਕਿ ਘਰ ਦੀਆਂ ਹੀ ਸਮਝੋ, ਇਹ ਆਪਣੇ ਚਾਚਾ ਜੀ ਉਹਨਾਂ ਕੋਲੋਂ ਲਈਆਂ ਸੀਗੀਆਂ ਦੋਨੇ ਆਪਾਂ।
ਠੀਕ ਹੈ ਜੀ। ਠੀਕ ਆ।
ਇਹ ਐਰਕੀ ਲੈ ਕੇ ਆਏ ਸੀਗੇ, ਇਹ ਛੋਟੀ ਹੁੰਦੀ ਲਈ ਸੀ ਆਪਾਂ।
ਠੀਕ ਹੈ। ਇਹ ਬਰੀਡ ਵਿੱਚ ਪੂਰੀ ਹੈ ਨਾ ਜਿਹੜੀ?
ਇਹ ਜ਼ਿਆਦਾ ਪਿਓਰਟੀ 'ਚ ਆ ਗਈ ਆ ਇਹ ਹੈ ਸ਼ਹਿਰ 'ਚ, ਉਹ ਵੀ ਹੈਗੀ ਆ, ਉਹ ਥੋੜੀ ਇਹਦੇ ਨਾਲ ਫਰਕ ਜਾ।
ਜੀ। ਠੀਕ ਹੈ। ਠੀਕ ਹੈ।
ਤੇ ਇਹਦੇ ਥੱਲੇ ਵੀ 22-23 ਲੀਟਰ ਦੁੱਧ ਜਿਹੜਾ ਹੈਗਾ ਵਾ, ਜਿਸ ਤਰ੍ਹਾਂ ਇਹ ਥਣ ਦੀ ਕੁਆਲਿਟੀ ਵੀ ਸਾਰੇ ਵੀਰ ਕਵਰ ਕਰ ਸਕਦੇ ਜੇ।
ਹੈਗਾ ਜੀ।
ਤੇ ਹੁਣ ਤਾਂ ਇਹ ਤੋਕੜਿਆ, ਹਾਂ ਬਹੁਤ ਹੀ ਵਧੀਆ, ਪਿੱਛੋਂ ਵੀ ਇਹਨੂੰ ਦਿਖਾਇਆ ਹੋਇਆ।
ਜੀ। ਆਹ ਵੇਖੋ ਦੋਸਤੋ, ਇਹ ਵੀਰ ਹੁਣਾਂ ਦੇ ਕੋਲ ਜਿਹੜੀ ਬਰੀਡ ਆ ਦੋਸਤੋ, ਇਸੇ ਬਰੀਡ ਦੀ ਇਸੇ ਦੀ ਜਿਹੜੀ ਸਿਸਟਰ ਕਹਿ ਲਓ, ਭੈਣ ਕਹਿ ਲਓ ਦੋਸਤੋ, ਵੀਰ ਹੁਣੀ ਜਿਹੜੀ ਸੇਲ ਕਰਦੇ ਪਏ ਆ।
ਤੇ ਹਾਂ ਹਾਂ,
ਪਰਲੇ ਪਾਸੇ ਜਿਹੜੀ ਆਪਾਂ ਤੁਹਾਨੂੰ ਡਿਟੇਲ ਦੇ ਰਹੇ ਸੀਗੇ, ਇਹ ਨਹੀਂ ਹੈਗੀ ਸੇਲ ਦੋਸਤੋ, ਇਸ ਦੇ ਲਈ ਜਿਹੜਾ ਫੋਨ ਤੁਸੀਂ ਨਾ ਕਰਿਓ।
ਪਰ ਇਹ ਨਹੀਂ ਸੇਲ, ਇਹ not for sale.
ਇਹ ਵੀਰ ਹੁਣਾਂ ਦੇ ਘਰੇ ਡੇਅਰੀ ਦੇ ਲਈ ਜਿਹੜੀ ਦੋਸਤੋ ਰੱਖੀ ਹੋਈ ਆ। ਜਿਹੜੀ ਸੇਲ ਆ ਦੋਸਤੋ, ਇਹ ਵੈੜ ਹੈਗੀ ਆ।
ਤਾਂ
ਇੱਕ ਵਿਖਾਉਣ ਦਾ ਮਤਲਬ ਇਹੋ ਸੀ ਕਿ ਜਿਹੜਾ ਵੀਰ ਨੇ ਦੋ ਸਕੀਆਂ ਭੈਣਾਂ ਹੈ, ਇੱਕ ਜਿਹੜੀ ਇਹ ਦੋਸਤੋ ਇਹ ਪਹਿਲਾਂ ਘਰੇ ਰੱਖੀ ਹੋਈ ਸੀ, ਇਹ ਵੀ ਮਤਲਬ ਕਿ ਵੀਰ ਦੇ ਕੋਲ ਜਿਹੜੀ ਸੇਲ ਵਾਸਤੇ ਆਈ ਆ।
ਉਹਦੇ ਥੱਲੇ 22-23 ਲੀਟਰ ਦੁੱਧ ਤਕਰੀਬਨ।
ਤੇ ਵੀਰ ਹਰਵੇਲ, ਆਪਣੇ ਕੋਲ ਪਰਿਵਾਰ ਚੋਂ ਹੀ ਆਈ ਹੈ ਜੀ ਇਹ ਵੀ?
ਇਹ ਪਰਿਵਾਰ ਚੋਂ ਆਈ ਹੈ ਜੀ। ਤੇ ਬਾਕੀ ਸੰਧੂ ਸਾਹਿਬ ਜੀ, ਇਹਦਾ ਟਾਈਮ ਆ ਜੇ 15 ਤੋਂ ਆਪਾਂ 20 ਕਹਿ ਸਕਦੇ ਹਾਂ, 15 ਤਾਂ ਮੰਨ ਕੇ ਚਲੋ, ਬਾਕੀ ਬਹੁਤ ਜ਼ਿਆਦਾ ਬਣੂਗੀ।
ਹਾਂ, ਹਾਂਜੀ ਹਾਂਜੀ
ਠੀਕ ਹੈ ਜੀ, ਠੰਡੀ ਸੀਲ ਆ, ਅਜੇ ਬਹੁਤ ਜ਼ਿਆਦਾ ਢਿੱਲਾ ਵਾ।
ਹਾਂਜੀ ਹਾਂਜੀ। ਹਜੇ ਢਿੱਲ ਢੁੱਲ ਬੜੀ ਬਣਾ ਰਹੀ ਹਜੇ ਤੇ।
ਹਾਂਜੀ,
ਆਹ ਲਓ ਦੋਸਤੋ, ਪੂਰਾ ਜਿਹੜਾ ਲੇਵਾ ਭਰਨਾ ਹੈ ਦੋਸਤੋ, ਪੂਰਾ ਲੇਵਾ ਖੋਲ ਲੈਣਾ ਵੈੜ ਨੇ ਤੇ ਮੁੱਠੀ ਵਾਲਾ ਥਣ ਆ ਦੋਸਤੋ।
ਹਾਂ,
ਤੇ ਸੂਆ ਵੀਰ ਕਿੰਨਾ ਦੱਸਿਆ ਸੀ ਸੂਣਾ?
ਇਹ ਦੂਜੀ ਵਾਰ ਸੂਈ ਹੈ, ਦੂਜੀ ਵਾਰ, ਦੂਜੀ ਵਾਰ।
ਠੀਕ ਹੈ, ਤੀਜੀ ਵਾਰ ਜੀ, ਦੂਜੀ ਵਾਰ, ਸੈਕਿੰਡ ਟਾਈਮਰ।
ਤੇ ਚੰਗੇ ਮਤਲਬ ਚੰਗੇ ਖੁੱਲੇ ਸਰੀਰ ਦੀ ਹੈ।
ਠੀਕ ਆ, ਵੱਡਾ ਪਿੰਡਾ ਦੋਸਤੋ, ਸਟਰਕਚਰ ਬੋਡੀ ਵੇਖੋਗੇ ਤੇ ਬਹੁਤ ਵਧੀਆ ਚੰਗਾ ਵੱਡਾ ਹੈ। ਜਿੱਦਾਂ ਵੀ HF ਤੁਸੀਂ ਫਾਰਮ ਵਾਲੀਆਂ ਵਹਿੜਾਂ ਦਾ ਮੰਨ ਕੇ ਵੇਖੋਗੇ, ਪਰ ਜਿਹੜੀ ਅਸੀਂ ਬਰੀਡ ਆ ਉਹ ਵੀਰ ਨੇ ਦੱਸੀ ਹੋਈ Ayrshire ਦੀ ਜਿਹੜੀ ਦੋਸਤੋ ਇਹ ਵਹਿੜ ਤੁਹਾਨੂੰ ਮਿਲੇਗੀ। ਸੈਕਿੰਡ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਜਾ ਰਹੀ ਆ। ਕੱਦ ਕਾਠੀ ਵੇਲ ਪੱਖੋਂ ਵੇਖੋਗੇ ਤੇ ਬਹੁਤ ਉੱਚੀ ਕੱਦ ਕਾਠੀ ਦੀ ਵਹਿੜ ਹੈਗੀ ਆ। ਤਕਰੀਬਨ ਦੁੱਧ ਵੀ ਚੰਗਾ ਸੋਹਣਾ ਪਾ ਦੇਊਗੀ। ਤੇ ਬਾਕੀ ਆਹ ਵੇਖੋ ਦੋਸਤੋ, ਕੁਆਲਿਟੀ ਵੇਖੋ, ਹਜੇ ਢਿੱਲ ਢੁੱਲ ਵੇਖੋ, ਵੱਟ ਵੁੱਟ ਬਹੁਤ ਪੈ ਰਹੇ ਆ।
ਬਾਕੀ ਸਮਾਂ ਪਿਆ ਇਹਦਾ, ਬਹੁਤ ਜ਼ਿਆਦਾ ਬਣਦੀ ਹੈ ਸੰਧੂ।
ਹਾਂਜੀ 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 ਹਾਂਜੀ। ਆਹ ਵੇਖੋ ਦੋਸਤੋ, ਆ ਬਿਲਕੁਲ ਤੁਹਾਨੂੰ ਦੂਰ ਤੋਂ ਵੀ ਆਪਾਂ ਦਿਖਾ ਦਿੰਨੇ ਆ। ਜੱਜਮੈਂਟ ਕਰਨੀ ਸੌਖੀ ਹੈ ਦੋਸਤੋ, ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ। ਚੰਗੀ ਬਰੀਡ ਦੇ ਵਿੱਚ ਹੈਗੀ ਆ। ਤਕਰੀਬਨ ਇਹ ਜਿਹੜੀ ਸ਼ਾਂਤ ਸੁਭਾਅ ਦੀ ਠੰਡੀ ਜਿਹੜੀ ਸੀਲ ਸਲੱਗ ਪੂਰੀ ਵਹਿੜ ਹੁੰਦੀ ਆ, ਜਿਵੇਂ ਮਰਜ਼ੀ ਕੋਈ ਬੱਚਾ ਵੀ ਹੱਥ ਲਾਈ ਜਾਵੇ ਦੋਸਤੋ। ਆਹ ਵੇਖੋ। ਠੀਕ ਆ ਵੀਰ ਜੀ,
ਇਹ ਦੁੱਧ ਸੰਧੂ ਸਾਹਿਬ ਜੀ ਇਸ ਵਾਰ 20 ਪਲੱਸ ਰਹੂਗਾ ਇਹਦੇ ਨਾਲ।
20 ਪਲੱਸ ਹੈ ਜੀ।
ਹਾਂਜੀ,
ਆਹ ਵੇਖ ਲਓ ਦੋਸਤੋ,
ਬਾਕੀ ਹਜੇ ਕੱਚੀ ਹੈ ਥੋੜਾ।
ਹਜੇ ਕੱਚੀ ਹੈ, ਤਕਰੀਬਨ 10-15 ਕੁ ਦਿਨ ਹੈ ਨਾ ਜੀ, 15 ਕੁ ਦਿਨ ਤੋਂ ਵੱਧ ਜਿਹੜੇ ਦੋਸਤੋ ਸਮਾਂ ਲੈ ਜੂਗੀ।
ਹਾਂ, 15 ਤੋਂ ਵੀ ਵੱਧ ਖੜ ਸਕਦਾ।
ਆਹ ਵੇਖੋ ਹਰਵੇਲ ਵੀਰੇ, ਬਾਕੀ ਮੁੱਲ ਕੀ ਕਰਦੇ ਪਏ ਆਪਾਂ ਇਹਦਾ?
ਮੁੱਲ ਸੰਧੂ ਸਾਹਿਬ ਜੇ ਤਾਂ ਸੂ ਕੇ ਆਪਾਂ ਇਹਨੂੰ ਮੰਨ ਕੇ ਸੂਣ ਤੋਂ ਬਾਅਦ ਆ ਵੇਚੀਏ ਤਾਂ 48,000 ਰੁਪਏ ਦੀ, ਇਸ ਟਾਈਮ ਆਪਾਂ 35,000 ਦੀ ਵੈੜ ਦੇ ਦਾਂਗੇ।
ਜੀ ਜੀ,
ਉਹਦੇ ਚੋਂ ਵੀ ਆਪਾਂ ਥੋੜ੍ਹਾ ਬਹੁਤ 1500 ਰੁਪਇਆ ਮਾਨਤਾਨ ਕਰਾਂਗੇ, ਕਰੀਬ 34,000 ਰੁਪਏ ਦੀ ਵੈੜ ਆਪਾਂ ਦੇ
35,000। ਠੀਕ ਹੈ ਜੀ, ਠੀਕ ਆ। 35,000 ਰੁਪਈਆ ਦੋਸਤੋ ਜਿਹੜੀ ਵੀਰ ਨੇ ਡਿਮਾਂਡ ਆ, ਬਾਕੀ 34,000 ਵੀਰ ਨੇ ਕਹਿ ਤਾ ਵੀ 34,000 ਦੀ ਜਿਹੜੀ ਜੈਸ ਨੋ ਹੋ ਜਾਏਗੀ।
1000 ਰੁਪਇਆ ਮਾਨਤਾਨ ਕਰਾਂਗੇ।
ਮਾਨਤਾਨ 1000 ਰੁਪਈਆ ਕਰ ਦੇਣਗੇ ਜੀ, ਦੁੱਧ ਦੀ ਥਣ ਦੀ ਗਰੰਟੀ ਆ।
ਬਾਕੀ ਗਰੰਟੀ ਰਹੂਗੀ ਆਪਣੀ ਥਣ ਦੀ ਤਾਂ ਦੁੱਧ ਦੀ। ਹਾਂਜੀ, ਬਹੁਤ ਜ਼ਿਆਦਾ ਬਣੂਗੀ, ਹਜੇ ਕੱਚੀ ਹੈ।
ਠੀਕ ਆ ਜੀ। ਬਾਕੀ ਵੀਰ ਜੀ ਇਹ ਜਿਹੜਾ ਤਿੱਪੀ ਤੁੱਪੀ ਬਿਲਕੁਲ ਪੋਲੀ ਹੈ ਨਾ?
ਬਿਲਕੁਲ ਵੀਰ ਜੀ, ਇੱਕ ਨੰਬਰ ਚਵਾਈ।
ਠੀਕ ਆ। ਤੇ ਹਰਵੇਲ ਵੀਰੇ ਨੰਬਰ ਵੀ ਜ਼ਰੂਰ ਦੇ ਦਿਓ ਆਪਣੇ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹਰਵੇਲ ਦੇ ਕੋਲ ਦੋ ਜਿਹੜੀਆਂ ਵਹਿੜਾਂ ਦੋਸਤੋ, ਦੋ ਗਾਵਾਂ ਵਿਕਾਊ ਹੈਗੀਆਂ ਨੇ। ਪੂਰੀ ਇਨਫੋਰਮੇਸ਼ਨ ਮੈਂ ਵੀਡੀਓ ਦੇ ਵਿੱਚ ਦੱਸ ਦਿੱਤੀ ਹੈ ਦੋਸਤੋ, ਨੰਬਰ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ, ਜਿਸ ਦੇ ਭਾਅ ਪੜਤੇ ਵਿੱਚ ਹੋਵੇ ਦੋਸਤੋ ਤੁਸੀਂ ਵੀਰ ਦੇ ਨਾਲ ਸੰਪਰਕ ਕਰਕੇ ਇਹ ਵਹਿੜਾਂ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।